ਏਕ ਭਗਤ ਭਗਵਾਨ ਜੇ ਪ੍ਰਾਨੀ ਕੈ ਨਾਹੇ ਮਨ। ਹੁਣ ਉੱਤੇ ਸੀ ਜੇ ਘਟ ਸਿਮਰਨ RAM ਕੋ ਸੋ ਨਰ ਮੁਕਤਾ ਜਾਨ। ਸਰੀਰ ਤਾਂ ਵੀ ਹੈ। ਮਹਾਰਾਜ ਕਹਿੰਦੇ ਏਕ ਭਗਤ, ਭਗਤ ਦੇ ਤੱਤੇ ਨੂੰ ਸਿਹਾਰੀ ਹੈ ਭਗਤੀ। ਜਿਸ ਸਰੀਰ ਵਿੱਚ ਇੱਕ ਪਰਮਾਤਮਾ ਦੀ ਭਗਤੀ ਨਹੀਂ, ਮਹਾਰਾਜ ਕਹਿ ਰਹੇ ਨੇ ਏਕ ਭਗਤ ਭਗਵਾਨ ਜੇ ਪ੍ਰਾਨੀ ਕੈ, ਪ੍ਰਾਨੀ ਦਾ ਅਰਥ ਜਿਹੜਾ ਪ੍ਰਾਣਾਂ ਦੇ ਸਹਾਰੇ ਚੱਲਦਾ, ਜੇ ਪ੍ਰਾਨੀ ਕੈ ਨਾਹੇ ਮਨ ਜੈਸੇ ਸੂਕਰ ਸੁਆਨ। ਮੈਂ ਤਾਂ ਬੇਨਤੀ ਕੀਤੀ, ਜਿਸਮ ਤਾਂ ਵੀ ਹੈ ਜੀ। ਸੂਕਰ ਦਾ ਲਫ਼ਜ਼ੀ ਅਰਥ ਆਪ ਜਾਣਦੇ ਹੋ ਸੂਅਰ, ਤੇ ਸੁਆਨ ਦਾ ਅਰਥ ਹੈ ਕੁੱਤਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਿਸ ਘਟ ਵਿੱਚ ਸਿਮਰਨ ਹੈ ਤੇ ਨਰ ਹਰ ਅੰਤਰ ਨਹੀਂ, ਤੇ ਜੇ ਸਿਮਰਨ ਨਹੀਂ ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ। ਉਸ ਤਨ ਨੂੰ ਇਸ ਤਰ੍ਹਾਂ ਜਾਣੋ ਜਿਵੇਂ ਕੂਕਰ ਤੇ ਸੂਕਰ।